ਅਸਲ 'ਚ ਨਾ ਇਹ ਉਹ ਟਾਈਮ ਹੁੰਦਾ ਹੈ ਜਦੋਂ ਤੁਸੀਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਜੋ ਤੁਹਾਡੇ ਲਈ ਦੁਨੀਆ 'ਚ ਸਭ ਤੋਂ ਜ਼ਿਆਦਾ ਕੰਮ ਕਰ ਸਕਦਾ ਹੈ ਜਾਂ ਦੁਆ ਕਰ ਸਕਦਾ ਹੈ, ਜਾਂ ਜਿਹੜਾ ਆਪਦੇ ਤੋਂ ਵੀ ਤੁਹਾਡੇ, ਮੈਂ ਖੁਦ ਲਈ ਨਹੀਂ ਜੋ ਸੋਚ ਸਕਦਾ ਸੋਚ ਸਕਦਾ, ਉਹ ਮਾਂ ਹੁੰਦੀ ਹੈ। ਤੇ ਅੱਜ ਉਹ ਮਾਂ ਚਲੀ ਗਈ ਹੈ। ਤਾਂ ਢਿੱਲੇ ਸੀਗੇ, ਪਾਰਕਿੰਸਨ ਸੀ, ਡਿਮੈਂਸ਼ੀਆ ਵੀ ਹੋ ਗਿਆ ਸੀ ਬਾਅਦ ਚ, ਬਟ ਫਿਰ ਵੀ ਮਾਂ ਮਾਂ ਹੁੰਦੀ ਹੈ। ਅੱਜ ਜੋ ਵੀ ਕਰਦੇ ਫਿਰ ਰਹੇ ਆ ਜਾਂ ਪਿੰਡ ਜਿਹੜੀਆਂ ਗਲੀਆਂ ਜੋ ਸਭ ਕੁਝ ਉਹਨਾਂ ਨੇ ਹੀ ਦਿਖਾਇਆ ਮੈਨੂੰ। ਔਰ ਮੈਨੂੰ ਦੁੱਖ ਹੋ ਰਿਹਾ ਸੀ ਜਦੋਂ ਮੈਂ ਉਹਨਾਂ ਨੂੰ ਲੈ ਕੇ ਆ ਰਿਹਾ ਸੀ, ਮੋਹਾਲੀ ਤੋਂ ਫਰੀਦਕੋਟ ਹੁੰਦਾ ਆਇਆ, ਮੈਂ ਕਿਹਾ ਇਹ ਸੜਕਾਂ ਇਹ ਗਲੀਆਂ ਮੈਨੂੰ ਉਹਨਾਂ ਨੇ ਦਿਖਾਈਆਂ, ਤੇ ਹੁਣ ਮੈਂ ਉਹਨਾਂ ਨੂੰ ਅੰਤਮ ਯਾਤਰਾ ਤੇ ਲੈ ਕੇ ਚੱਲਿਆ। ਤੇ ਉਹ ਰਿਸ਼ਤਾ ਹੁੰਦਾ ਜਿਹਨੂੰ ਤੁਸੀਂ ਮਰਦੇ ਦਮ ਤੱਕ ਨਹੀਂ ਭੁੱਲਦੇਗੇ, ਭੁੱਲਣਾ ਚਾਹੀਦਾ ਵੀ ਨਹੀਂ ਹੈ, ਕਿਉਂਕਿ ਜੋ ਕੁਝ ਵੀ ਆਪਣੇ ਆਪ ਨੂੰ ਪਿੱਛੇ ਕਰਕੇ ਬੱਚਿਆਂ ਨੂੰ ਪਹਿਲ ਹੁੰਦੀ ਹੈ ਉਹ ਮਾਂ ਕਰਦੀ ਹੈ, ਬਾਕੀ ਤਾਂ ਗੱਲਾਂ ਹੁੰਦੀਆਂ ਨੇ।
ਕਹਿੰਦੇ ਪਿੰਡ ਦਾ ਨਾਮ ਵੀ ਅੱਗੇ ਮਾਨ ਮਾਤਾ ਪਿਤਾ ਦੇ ਕਰਕੇ ਹੀ ਲੱਗਿਆ ਗਿਆ।
ਨਹੀਂ ਨਹੀਂ, ਸਾਡੇ ਪਿੰਡ ਨਾ ਮਾਨ ਪਹਿਲਾਂ ਤੋਂ ਨੇ ਮਾਨ ਹਨਾ, ਤੇ ਮਾਨ ਗੋਤ ਸੀਗਾ। ਵੈਸੇ ਸਾਡੇ ਪਿੰਡ ਦਾ ਨਾਮ ਮਰਾਹੜ ਸੀ, ਬਟ ਫੇਰ ਹੁਣ ਆ ਜਦੋਂ ਹੁਣ ਕੁਝ ਪਿੰਡਾਂ ਦੇ ਨਾਂ ਜੇ ਹੋਰ ਦਰੁਸਤ ਕੀਤੇ, ਕਿਉਂਕਿ ਦੋ ਤਿੰਨ ਮਰਾਹੜ ਹੋਰ ਨੇ, ਕੋਈ ਮਰਾੜ ਕਲਾਂ ਹੋ ਗਿਆ ਤੇ ਸਾਡਾ ਮਾਨ ਮਰਾੜ ਕਰਤਾ ਉਹਨਾਂ ਨੇ ਫਿਰ।
ਹਾਂਜੀ ਹਾਂਜੀ।
ਤੇ ਉਹ ਫਿਰ ਚਲੋ ਜੋ ਪਿੰਡ ਦੇ ਬੰਦੇ ਜ਼ਿਆਦਾ ਮਸ਼ਹੂਰ ਹੁੰਦੇ ਆਪਾਂ ਉਹਨਾਂ ਦੇ ਨਾਂ ਤੇ ਕਹਿ ਦਿੰਦੇ ਹਾਂ, ਬਟ ਸਾਰੇ ਪਿੰਡ ਵਾਲਿਆਂ ਦੇ ਸਰਨੇਮ ਕਰਕੇ ਆ। ਪਰ ਇਹ ਰਿਸ਼ਤੇ ਆ ਨਾ ਜਿਹੜੇ ਖਤਮ ਹੁੰਦੇ ਜਾ ਰਹੇ ਸਾਡੇ। ਮਾਂ ਦਾ ਰਿਸ਼ਤਾ ਤਾਂ ਖੈਰ ਹਮੇਸ਼ਾ ਹੀ ਉਵੇਂ ਹੀ ਸੀ, ਉਵੇਂ ਹੀ ਹੈ। ਮੈਨੂੰ ਤਾਂ ਕਦੇ ਕਦੇ ਲੱਗਦਾ ਲਈ ਮਾਂ ਇੱਕ ਅਜਿਹਾ ਰਿਸ਼ਤਾ ਹੈ ਕਿ ਹਿਟਲਰ ਦੀ ਮਾਂ ਨੇ ਵੀ ਇਹ ਕਿਹਾ ਹੋਣਾ ਮੇਰਾ ਪੁੱਤ ਚੰਗਾ ਹੀ ਕਰ ਰਿਹਾ। ਕਿ ਮਾਂ ਇਸ ਤਰ੍ਹਾਂ ਸੋਚਦੀ ਹੈ ਔਰ ਉਹਦੇ ਦਿਲ 'ਚ ਇੰਨਾ ਕੁਝ ਹੁੰਦਾ ਹੈ ਤੁਹਾਡੇ ਲਈ। ਪਰ ਜਾਣਾ ਵੀ ਹੁੰਦਾ ਹੈ, ਇਹ ਆਉਣਾ ਜਾਣਾ ਹੈ, ਜੋ ਆਇਆ ਸੋ ਚੱਲਸੀ, ਸਭ ਕੀ ਆਈ ਬਾਰੀ, ਸਭ ਜਾਂਦੇ ਨੇ। ਪਰ ਇਹ ਸਾਰੇ ਪਿੰਡ ਵਾਲਿਆਂ ਦੀ ਅਟੈਚਮੈਂਟ ਸੀ ਤੇ ਤੁਹਾਨੂੰ ਉਹਨਾਂ ਲੋਕਾਂ 'ਚ ਆ ਕੇ ਦੁਬਾਰਾ, ਉਹਨਾਂ ਲੋਕਾਂ 'ਚ ਆ ਕੇ ਦੁਬਾਰਾ ਐਂ ਲੱਗਦਾ ਜਿਵੇਂ ਤੁਸੀਂ ਆਪਦੇ ਬਚਪਨ 'ਚ ਆ ਗਏ ਹੋ। ਅੱਜ ਬੱਚੇ ਫਿਰ ਰਹੇ, ਮੈਨੂੰ ਲੱਗਦਾ ਜਿਵੇਂ ਉਦੋਂ ਹੀ ਛੋਟੇ ਹੁੰਦੇ ਹੁੰਦੇ ਸੀ, ਜੋ ਕਹਿੰਦੀਆਂ ਹੁੰਦੀਆਂ ਸੀ ਉਦੋਂ ਫੜ ਕੇ ਲਿਆਉਣਾ, ਕਹਿਣਾ। ਕਿਉਂਕਿ ਘਰ ਜਿਹੜੇ ਹੁੰਦੇ ਆ ਨਾ, ਘਰਾਂ ਦਾ ਨਾਂ ਪਿਓਾਂ ਕਰਕੇ ਹੁੰਦਾ ਹੈ, ਪਰ ਘਰ ਹੁੰਦੇ ਮਾਵਾਂ ਕਰਕੇ ਨੇ, ਜਾਂ ਕਹਿ ਲਓ ਨਿਭਦੇ ਮਾਵਾਂ ਕਰਕੇ ਨੇ। ਰਿਸ਼ਤੇਦਾਰੀਆਂ ਵੀ ਸਭ ਕੁਝ ਮੈਂ ਆਪਦੀ ਅੱਖੀਂ ਵੇਖਿਆ, ਕਿਉਂਕਿ ਜਿਹੜਾ ਬੰਦਾ ਬਾਹਰ ਜਾਂਦਾ, ਹੁਣ ਜਿਵੇਂ ਮੈਂ ਆ ਜੋ ਹਰ ਵਕਤ ਤੁਰਿਆ ਫਿਰਦਾ, ਜੇ ਮੈਨੂੰ ਘਰੋਂ ਸਪੋਰਟ ਮੇਰੀ ਵਾਈਫ ਦੀ ਨਾ ਹੋਵੇ ਮੈਂ ਕੁਝ ਨਹੀਂ ਕਰ ਸਕਦਾ। ਮੇਰੀ ਬੱਚਿਆਂ ਦੀ ਜ਼ਿੰਮੇਵਾਰੀ, ਮੇਰੇ ਰਿਸ਼ਤੇਦਾਰੀਆਂ ਦੀ ਜ਼ਿੰਮੇਵਾਰੀ, ਅੱਗੇ ਕਦੋਂ ਕਿੱਥੇ ਕਿਹਦੀ ਐਡਮਿਸ਼ਨ ਕਿਵੇਂ ਹੋਣੀ ਕੀ ਹੋਣਾ, ਉਹ ਸਭ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਘਰ ਦੀ ਜ਼ਿੰਮੇਵਾਰੀ ਸੌਂਪ ਕੇ ਹੀ ਅਸੀਂ ਪੰਜਾਬ ਦੀ ਜ਼ਿੰਮੇਵਾਰੀ ਤੇ ਨਿਕਲਦੇ ਹਾਂ।
ਮਾਂ ਦਾ ਅਹਿਮ ਰੋਲ ਹੁੰਦਾ।
ਮਾਂ ਬਿਨਾਂ ਹੋ ਹੀ ਨਹੀਂ ਸਕਦਾ ਕੁਛ। ਜਿਹੜੇ ਆਪਾਂ ਨੇ ਨਾ ਕਿ ਸੰਸਕਾਰ ਮਿਲੇ ਨੇ, ਔਰ ਮੈਂ ਆਪਾਂ ਉਹ ਸਾਰੇ ਉਸ ਕਲਚਰ ਨੂੰ ਬਿਲੋਂਗ ਕਰਦੇ ਹਾਂ ਜਿੱਥੇ ਪਿਓਆਂ ਤੋਂ ਤਾਂ ਪੰਜ ਕਿਲੋਮੀਟਰ ਪਾਸੇ ਦੀ ਲੰਘਣ ਵਾਲੇ ਸੀ ਸਾਡੀ ਜਨਰੇਸ਼ਨ 'ਚ, ਤਾਂ ਅਸਲ ਸਾਂਝ ਤਾਂ ਮਾਵਾਂ ਨਾਲ ਪੈਂਦੀ ਸੀ। ਮਾਵਾਂ ਰਾਹੀਂ ਤੁਹਾਨੂੰ ਆਪਦੀਆਂ ਰਿਸ਼ਤੇਦਾਰੀਆਂ, ਧਰਮ, ਆਪਦਾ ਕਲਚਰ, ਆਪਦਾ ਸਾਰਾ ਕੁਝ, ਆਪਦਾ ਇਲਾਕਾ ਉਹਨਾਂ ਰਾਹੀਂ ਜਾਣਨ ਦਾ ਮੌਕਾ ਮਿਲਦਾ ਹੈ, ਕਿਉਂਕਿ ਸਾਡੇ ਕਲਚਰ 'ਚ ਅਸੀਂ ਪਿਓਆਂ ਤੋਂ ਤਾਂ ਊਂ ਹੀ ਦੂਰ ਦੀ ਲੰਘ ਜਾਂਦੇ ਹਾਂ। ਤਾਂ ਮੇਰੇ ਨਾਲ ਵੀ ਇਹੀ ਸਾਰਾ ਕੁਝ ਹੋਇਆ।
ਮਾਨ ਸਾਹਿਬ, ਪਿਛਲੇ ਦਿਨ ਦੀ ਗੱਲ ਕੀਤੀ ਜਾਵੇ, ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ ਦੀ, ਉਸ ਤੋਂ ਬਾਅਦ ਪਿਤਾ ਜੀ ਜਾਂ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋਣਾ, ਕੀ ਕਿਸ ਤਰ੍ਹਾਂ ਦੇਖਦੇ ਹੋ ਸਾਰੇ?
ਮੈਨੂੰ ਨਾ ਜਿਵੇਂ ਮੈਂ ਆਪਦੀ ਮਾਤਾ ਨੂੰ ਮੰਨ ਲੂੰਗਾ ਕਿ ਇਹ ਨੈਚੁਰਲ ਡੈਥ ਸੀਗੀ, ਉਹਨਾਂ ਦਾ ਟਾਈਮ ਆ ਗਿਆ ਸੀ, ਉਹਨਾਂ ਨੇ ਜਾਣਾ ਸੀ। ਟਾਈਮ ਤਾਂ ਖੈਰ ਸਾਰਿਆਂ ਦਾ ਹੀ ਆਉਂਦਾ ਹੁੰਦਾ, ਪਰ ਜਿਹੜੀ ਰਾਜਵੀਰ ਦੀ ਹੋਈ ਜਾਂ ਸਾਡੀ ਹੋਰ ਇੱਥੇ ਬਿਮਾਰੀਆਂ ਕਰਕੇ ਜਾਂ ਹੋਰ ਕਾਰਨਾਂ ਕਰਕੇ ਡੈਥ ਹੋ ਰਹੀ ਹੈ, ਉਹ ਗਲਤ ਆ, ਉਹ ਨਹੀਂ ਹੋਣੀਆਂ ਚਾਹੀਦੀ। ਉਹਨੂੰ ਆਪਾਂ ਰੋਕ ਸਕਦੇ ਹਾਂ ਆਪਦੇ ਪਾਣੀ ਨੂੰ ਬਿਹਤਰ ਕਰਕੇ, ਆਪਦੀ ਧਰਤੀ ਨੂੰ ਬਿਹਤਰ ਕਰਕੇ, ਬੜੀਆਂ ਗੱਲਾਂ ਨੂੰ ਬਿਹਤਰ ਕਰਕੇ। ਉਹਦੇ ਤੇ ਸਾਨੂੰ ਕੁਝ ਕਰਨਾ ਚਾਹੀਦਾ, ਕਿਉਂਕਿ ਇਹ ਉਹ ਡੈਥਸ ਨੇ ਜਿਨ੍ਹਾਂ ਨੂੰ ਸ਼ਾਇਦ ਤੁਸੀਂ ਕਵਰ ਕਰ ਲਿਆ, ਪਰ ਹਰ ਰੋਜ਼ ਕਿੰਨੇ ਮਰ ਰਹੇ ਨੇ ਸਾਡੇ ਪੰਜਾਬ 'ਚ। ਹਾਂ, ਰਾਜਵੀਰ ਲਈ ਮੈਨੂੰ ਇਹ ਜ਼ਰੂਰ ਦੁੱਖ ਹੋਇਆ ਕਿ ਯਾਰ ਹਰ ਰੋਜ਼, ਹਰਭਜਨ ਦਾ ਦੋ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਗਾਂ ਦੇ ਉੱਤੇ ਚੜ੍ਹ ਕੇ ਪਲਟਿਆ ਸੀ। ਇਹ ਜੋ ਅਸੀਂ ਕਾਓ ਸੈਸ ਵੀ ਲੈਂਦੇ ਆ, ਸਾਰਾ ਕੁਝ ਲੈਂਦੇ ਆ, ਔਰ ਫਿਰ ਉਹ ਮੈਂ ਖੁਦ ਰਾਤਾਂ ਨੂੰ ਸਫ਼ਰ ਕਰਦਾ, ਮੈਂ ਕਿੰਨੇ ਵਾਰੀ ਅਸੀਂ ਹੌਲੀ ਚੱਲਦੇ ਹਾਂ, ਕਿਉਂਕਿ ਪਤਾ ਹੀ ਨਹੀਂ ਕਦੋਂ ਸਾਹਮਣੇ ਆ ਜਾਣਾ। ਇਹਨਾਂ ਚੀਜ਼ਾਂ ਤੇ ਤਾਂ ਆਪਾਂ ਕਾਬੂ ਪਾਈਏ, ਚਾਹੇ ਗੰਦਾ ਪਾਣੀ ਹੋਵੇ, ਚਾਹੇ ਆ ਹਵਾ ਦੇ ਵਿੱਚ ਪੋਲਿਊਸ਼ਨ ਹੋਵੇ, ਜਾਂ ਜੋ ਸੜਕਾਂ ਤੇ ਮੌਤਾਂ ਤੁਰੀਆਂ ਫਿਰਦੀਆਂ ਨੇ। ਜਦੋਂ ਉਹਦਾ ਸੈਸ ਲਿਆ ਜਾਂਦਾ ਤਾਂ ਫਿਰ ਉਸ ਗਾਂ ਨੂੰ ਉਸ ਗਊਸ਼ਾਲਾ 'ਚ ਕਿਉਂ ਨਹੀਂ ਪਹੁੰਚਾਇਆ ਜਾਂਦਾ? ਜ਼ਰੂਰੀ ਹੈ ਇਹ, ਵਰਨਾ ਇੰਨਾ ਕੋਈ ਦੱਸਿਆ ਕੋਈ ਹਿਸਾਬ ਕਿਤਾਬ ਹੈ ਕਿ ਕਿੰਨਾ ਪੈਸਾ ਇਕੱਠਾ ਹੁੰਦਾ ਤੇ ਲੱਗਦਾ ਕਿੰਨਾ? ਇਹ ਜਾਨ ਮਾਲ ਦਾ ਕੋਈ ਇਹਦੇ ਬਾਰੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਹਰ ਰੋਜ਼ ਕਿੰਨੀਆਂ ਡੈਥ ਇਸ ਗੱਲ ਕਰਕੇ ਹੁੰਦੀਆਂ ਨੇ। ਆਪਣੇ ਸ਼ਹਿਰ ਕੀ ਔਰ ਇਹ ਵੱਧਦਾ ਜਾ ਰਿਹਾ ਹੈ, ਘਟ ਨਹੀਂ ਰਿਹਾ। ਔਰ ਰਾਜਪੁਰੇ 'ਚ ਮੈਂ ਜਾਂਦਾ ਹੁੰਦਾ, ਜ਼ਿਆਦਾਤਰ ਅਸੀਂ ਪਟਿਆਲੇ, ਲੁਧਿਆਣੇ, ਰਾਜਪੁਰੇ ਵੱਲ ਦੀ ਜਾਈਦਾ, ਤਾਂ ਰਾਜਪੁਰੇ 'ਚ ਗਾਵਾਂ ਹੀ ਗਾਵਾਂ, ਪੂਰਾ ਸ਼ਹਿਰ ਭਰਿਆ ਪਿਆ ਹੁੰਦਾ। ਯਾਰ ਕੁਛ ਸੋਚੋ ਇਹਦੇ ਬਾਰੇ, ਇਹਨਾਂ ਚੀਜ਼ਾਂ ਬਾਰੇ ਆਪਾਂ ਜੋ ਕਰਨਾ ਚਾਹੀਦਾ ਹੈ। ਔਰ ਖਾਸ ਕਰ ਇਹੋ ਜਿਹਾ ਮੌਕਾ ਜਦੋਂ ਤੁਸੀਂ ਮਾਂ ਲਈ ਇਕੱਠੇ ਹੋਏ ਹੋ, ਤਾਂ ਮਾਵਾਂ ਦੇ ਉਹਨਾਂ ਪੁੱਤਾਂ ਨੂੰ ਤੇ ਉਹਨਾਂ ਧੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਜੋ ਆਪਦੇ ਵਕਤ ਤੋਂ ਪਹਿਲਾਂ ਜਾ ਰਹੇ ਨੇ।
ਬਹੁਤ ਬਹੁਤ।
ਠੀਕ।